ਪੰਜਾਬ ਦੇ ਲੋਕ ਖੜ ਗਏ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ, ਕਿਉਂਕਿ ਮੰਤਰੀਆਂ ਵੱਲੋਂ ਬੇਨਕਾਬ ਕਰ ਦਿੱਤਾ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੂੰ ਅਤੇ ਆਮ ਆਦਮੀ ਪਾਰਟੀ ਦੇ ਇੰਚਾਰਜ Manish Sisodia ਨੂੰ। ਇੱਧਰ ਅੰਦਰੋਂ ਅੰਦਰੀ ਗੱਲਬਾਤ ਕਰ ਲਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸੁਪਰੀਮੋ ਅਰਵਿੰਦ Kejriwal ਅਤੇ Manish Sisodia ਦੇ ਨਾਲ। ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਲੋਕਾਂ ਦੀ। ਪੰਜਾਬ ਦੇ ਲੋਕਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਨੇ, ਖਾਸ ਕਰਕੇ ਸੁਪਰੀਮੋ ਅਰਵਿੰਦ Kejriwal ਅਤੇ Manish Sisodia Punjab ਦੇ ਹੱਕ ਵਿੱਚ ਨਹੀਂ ਖੜੇ। ਅੱਗੇ ਜਦੋਂ ਛੋਟਾ ਮੋਟਾ ਵੀ ਉਦਘਾਟਨ ਕਰਨਾ ਹੁੰਦਾ ਹੈ, ਕੋਈ ਸਮਾਗਮ ਹੁੰਦਾ ਹੈ, Manish Sisodia ਅਤੇ ਸੁਪਰੀਮੋ ਅਰਵਿੰਦ Kejriwal ਨੂੰ ਪਹਿਲ ਦੇ ਆਧਾਰ ਤੇ ਇਨਵੀਟੇਸ਼ਨ ਦਿੱਤੇ ਜਾਂਦੇ ਨੇ। ਸਟੇਜਾਂ ਸਜਦੀਆਂ ਨੇ, ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਨੇ ਸਟੇਜਾਂ ਤੇ ਅਤੇ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ ਅਤੇ ਗੱਲਾਂ ਦਾ ਕੜਾਹ ਬਣਾਏ ਜਾਂਦੇ ਨੇ। ਪੰਜਾਬ ਦੇ ਨਾਲ ਖੜਾਂਗੇ, ਪੰਜਾਬ ਦੇ ਨਾਲ ਮਰਾਂਗੇ, ਇਹ ਗੱਲ ਕਹੀ ਸੀ ਅਰਵਿੰਦ Kejriwal ਨੇ ਵੀ ਭਾਈ ਮੈਂ ਜਾਤ ਦਾ ਬਾਣੀਆ ਹਾਂ ਤੇ ਮੈਨੂੰ ਪਤਾ ਹੈ ਕਿ ਪੈਸਾ ਕਿੱਥੋਂ ਪੈਦਾ ਕਰਨਾ ਹੈ, ਪੈਸਾ ਕਿਵੇਂ ਕਮਾਉਣਾ ਹੈ, ਪੰਜਾਬ ਦੇ ਲੋਕਾਂ ਨੂੰ ਪੈਸਾ ਕਿਵੇਂ ਦੇਣਾ ਹੈ, ਪੰਜਾਬ ਦੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਕਿਵੇਂ ਕਰਨੇ ਨੇ, ਮੈਨੂੰ ਸਾਰਾ ਪਤਾ ਹੈ, ਮੈਨੂੰ ਸਮਝਾਉਣ ਦੀ ਲੋੜ ਨਹੀਂ। ਲੇਕਿਨ ਜਦੋਂ ਪੰਜਾਬ ਤੇ ਮੁਸੀਬਤ ਪਈ, ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ ਹੁਣ ਵਿਰੋਧ ਨਹੀਂ ਕਰ ਰਹੇ, ਹੁਣ ਵਿਰੋਧ ਕਰ ਰਹੇ ਨੇ ਸੁਪਰੀਮੋ ਅਰਵਿੰਦ Kejriwal, Manish Sisodia ਅਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ, ਕਿਉਂਕਿ ਕੱਚੇ ਚਿੱਠੇ ਦੇ ਨਾਲ ਨਾਲ ਪੋਲ ਵੀ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਖੋਲ੍ਹ ਕੇ ਰੱਖ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ। ਭਾਈ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਅਸੀਂ ਆਪੋ ਆਪਣੇ ਹਲਕਿਆਂ ਦੀਆਂ ਮੰਗਾਂ, ਆਪੋ ਆਪਣੇ ਹਲਕਿਆਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਰੋਜ਼ਮਰਾ ਦੇ ਜ਼ਿੰਦਗੀ ਦੇ ਵਿੱਚ ਝੇਲਦੇ ਨੇ, ਉਹ ਸਾਰੇ ਚਿੱਠੇ, ਉਹ ਸਾਰੀਆਂ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਟੇਬਲ ਉੱਤੇ ਰੱਖੀਆਂ। ਲੇਕਿਨ ਕ੍ਰਿਸ਼ਨ ਕੁਮਾਰ ਨੇ ਉਹਨਾਂ ਫਾਈਲਾਂ ਨੂੰ ਵੇਖਿਆ ਹੀ ਨਹੀਂ। ਉਲਟਾ ਨਾ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਗੱਲ ਸੁਣੀ ਗਈ, ਨਾ ਮੰਤਰੀਆਂ ਦੀ। ਇਸ ਕਰਕੇ ਹੁਣ ਪੰਜਾਬ ਦੇ ਮੰਤਰੀ ਅਤੇ ਵਿਧਾਇਕ ਅੰਦਰੋਂ ਅੰਦਰੀ ਪੰਜਾਬ ਦੇ ਹੱਕ ਦੇ ਵਿੱਚ ਖੜ ਗਏ ਨੇ। ਪੰਜਾਬ ਦੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਹੁਣ ਉਹਨਾਂ ਵੱਲੋਂ ਸੱਚ ਬੋਲਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਸਾਡੀਆਂ ਸ਼ਕਤੀਆਂ ਖੋਹ ਕੇ, ਸਾਡੀਆਂ ਪਾਵਰਾਂ ਖੋਹ ਕੇ ਆਪਣੀ ਜੇਬ ਦੇ ਵਿੱਚ ਪਾ ਕੇ ਰੱਖੀਆਂ ਤੇ ਜਿਸ ਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਹੈ। ਲੋਕ ਸਾਨੂੰ ਗਾਲਾਂ ਕੱਢਦੇ ਨੇ ਤੇ ਲੋਕ ਸਾਨੂੰ ਹੁਣ ਵਿਧਾਇਕ ਨਹੀਂ, ਲੋਕ ਤਾਂ ਸਾਨੂੰ ਮੈਂਬਰ ਪੰਚਾਇਤ ਵਾਲੀਆਂ ਵੋਟਾਂ ਵੀ ਨਹੀਂ ਪੈਣਗੇ, ਚਾਹੇ ਨੇ ਉਹ ਨਰੇਸ਼ ਕਟਾਰੀਆ, ਚਾਹੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਤੇ ਚਾਹੇ ਨੇ ਕੁਲਦੀਪ ਸਿੰਘ ਧਾਲੀਵਾਲ। ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੇ ਵਿਰੋਧ ਕੀਤਾ ਲੈਂਡ ਪੂਲਿੰਗ ਪਾਲਿਸੀ ਦਾ ਲੈ ਕੇ, ਚਾਹੇ ਮੌਜੂਦਾ ਵਿਧਾਇਕ ਹੋਵੇ ਦਿਨੇਸ਼ ਚੱਢਾ, ਚਾਹੇ ਹੁਣ ਸਾਂਸਦ ਮਾਲਵਿੰਦਰ ਕੰਗ ਤੇ ਚਾਹੇ ਹੋਣ ਕੁਲਦੀਪ ਸਿੰਘ ਧਾਲੀਵਾਲ ਤੇ ਚਾਹੇ ਹੋਣ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਰਿਸ਼ਤੇਦਾਰ, ਯਾਨੀ ਕਈਆਂ ਵਿਧਾਇਕਾਂ ਅਤੇ ਕਈਆਂ ਮੰਤਰੀਆਂ ਨੇ ਅਤੇ ਕਈਆਂ ਸਾਂਸਦਾਂ ਨੇ ਅੰਦਰੋਂ ਅੰਦਰੀ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵਿਰੋਧ ਕੀਤਾ। ਇਸ ਕਰਕੇ ਸੁਪਰੀਮੋ ਅਰਵਿੰਦ Kejriwal ਨੂੰ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਵਾਪਸ ਲੈਣੀ ਪਈ। ਲੇਕਿਨ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ। ਪੂਰੇ ਲਗਭਗ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਤਬਾਹੀ ਦੇ ਮੰਜ਼ਰ ਦੇਖੇ ਜਾ ਸਕਦੇ ਨੇ ਤੇ ਲਗਭਗ 3 ਲੱਖ ਤੋਂ ਪਲੱਸ ਕਿੱਲਾ ਝੋਨੇ ਦੀ ਜਿਹੜੀ ਫਸਲ ਹੈ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ, ਉਹਦੇ ਵਿੱਚੋਂ ਇੱਕ ਦਾਣਾ ਵੀ ਨਹੀਂ ਨਿਕਲਣਾ। ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਹਾਲੇ ਤੱਕ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ। ਉਧਰੋਂ 60,000 ਕਰੋੜ ਰੁਪਏ ਪੰਜਾਬ ਦਾ ਪੈਂਡਿੰਗ ਪਿਆ ਹੈ ਸੈਂਟਰ ਸਰਕਾਰ ਦੇ ਕੋਲੋਂ ਲੈਣ ਵਾਲਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਠੋਕ ਕੇ ਜਵਾਬ ਦਿੱਤਾ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਕਿਉਂਕਿ ਨਰਿੰਦਰ ਮੋਦੀ ਤਾਂ ਜਾਪਾਨ ਦੇ ਦੌਰੇ ਤੇ ਨੇ। ਯਾਨੀ ਕਿ ਪੰਜਾਬ ਦੇ ਲੋਕਾਂ ਨੂੰ ਛੱਡ ਕੇ ਪੰਜਾਬ ਦੇ ਲੋਕਾਂ ਦੇ ਨਾਲ ਮਤਰੇਆ ਵਿਹਾਰ ਇੱਕ ਪਾਸੇ ਸੈਂਟਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਇਹਨਾਂ ਹੜ੍ਹਾਂ ਦੇ ਵਿੱਚ ਨਾ ਤੇ ਅਰਵਿੰਦ Kejriwal ਦਿਸੇ, ਨਾ Manish Sisodia, ਨਾ ਸਤਿੰਦਰ ਜੈਨ ਤੇ ਨਾ ਸੰਦੀਪ ਪਾਠਕ। ਯਾਨੀ ਕਿ ਦਿੱਲੀ ਲੌਬੀ ਵਾਲੇ ਜਿਹੜੇ ਗੱਲ-ਗੱਲ ਤੇ ਪੰਜਾਬ ਆ ਜਾਂਦੇ ਸੀ, ਜਿਹੜੇ ਗੱਲ-ਗੱਲ ਤੇ ਸਮਾਗਮ ਰੱਖ ਲੈਂਦੇ ਸੀ, ਗੱਲ-ਗੱਲ ਤੇ ਉਦਘਾਟਨ ਕਰਦੇ ਸੀ, ਆ 10 ਦਿਨ ਹੋ ਗਏ ਨੇ ਪੰਜਾਬ ਦੇ 9 ਜ਼ਿਲ੍ਹੇ ਹੜ੍ਹਾਂ ਦੇ ਵਿੱਚ, ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਲੇਕਿਨ ਇਹਨਾਂ Kejriwal, Manish Sisodia ਅਤੇ ਸਤਿੰਦਰ ਜੈਨ ਅਤੇ ਸੰਦੀਪ ਪਾਠਕ ਉਹਨਾਂ ਵੱਲੋਂ, ਜਿਹੜੇ ਆਮ ਆਦਮੀ ਪਾਰਟੀ ਦੇ ਹੈੱਡ ਨੇ, ਧੁਰਾ ਨੇ, ਉਹਨਾਂ ਇੱਕ ਵਾਰ ਵੀ ਨਾ ਤੇ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਈ, ਨਾ ਪੰਜਾਬ ਦੇ ਲੋਕਾਂ ਦੇ ਲਈ ਲਾਈਵ ਹੋ ਕੇ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕਿਹਾ ਭਈ ਅਸੀਂ ਹਮਦਰਦੀ ਪ੍ਰਗਟ ਕਰਦੇ ਹਾਂ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹਾਂ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਠੋਕ ਕੇ ਜਵਾਬ ਦਿੱਤਾ ਗਿਆ। ਇਹ ਅੱਜ ਹਰਪਾਲ ਸਿੰਘ ਚੀਮਾ ਨੇ ਖੁਲਾਸਾ ਕੀਤਾ ਕਿ ਸਾਨੂੰ ਪੋਜ਼ਿਟਿਵ ਰਿਪੋਰਟ ਨਹੀਂ ਆਈ, 60,000 ਕਰੋੜ ਰੁਪਏ ਸਾਡਾ ਬਣਦਾ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ 50-50 ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਵੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕੋਲ ਪੈਸਾ ਹੀ ਨਹੀਂ, ਕਿਵੇਂ ਦੇਣਗੇ? ਉਧਰ ਅਰਵਿੰਦ Kejriwal, Manish Sisodia, Satinder Jain, Sandeep ਪਾਠਕ ਵਰਗੇ ਜਿਹੜੇ ਦਿੱਲੀ ਤੋਂ ਬੈਠੇ ਹੁਕਮ ਚਲਾਉਂਦੇ ਸੀ, ਜਿਨ੍ਹਾਂ ਦੇ ਇੱਕ ਕਹੇ ਤੇ ਅਫਸਰਸ਼ਾਹੀ ਉਹਨਾਂ ਦੇ ਪਿੱਛੇ ਲੱਗ ਜਾਂਦੀ ਸੀ, ਅਫਸਰਸ਼ਾਹੀ ਨੇ ਦਿੱਲੀ ਵਾਲਿਆਂ ਦੀ ਮੰਨੀ, ਪੰਜਾਬ ਦੇ ਮੁੱਖ ਮੰਤਰੀ Bhagwant mann ਦੀਆਂ ਸਾਰੀਆਂ ਪਾਵਰਾਂ ਖੋਹ ਲਈਆਂ। ਇਸ ਕਰਕੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਅਸੀਂ ਹੁਣ ਡਾਂਗਾਂ ਲੈ ਕੇ ਲੱਗਾਂਗੇ, ਚਾਹੇ ਉਹ ਸੁਪਰੀਮੋ ਹੋਵੇ, ਚਾਹੇ ਉਹ Manish Sisodia ਹੋਵੇ, ਚਾਹੇ ਉਹ ਸਤਿੰਦਰ ਜੈਨ ਹੋਣ ਤੇ ਚਾਹੇ ਹੋਣ ਸੰਦੀਪ ਪਾਠਕ ਜੋ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਨੇ। ਅਸੀਂ ਸਾਰਿਆਂ ਦੇ ਮਗਰ ਡਾਂਗਾਂ ਲੈ ਕੇ ਲੱਗਾਂਗੇ। ਕਿਉਂ ਲੱਗਾਂਗੇ? ਕਿਉਂਕਿ ਇਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ। ਇਹ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਖੜੇ। ਇਹ ਪੰਜਾਬ ਦੇ ਨਾਲ ਖੜਨ ਦੀ ਗੱਲ ਕਰਦੇ ਸੀ, ਪੰਜਾਬ ਦੇ ਨਾਲ ਮਰਨ ਦੀ ਗੱਲ ਕਰਦੇ ਸੀ, ਲੇਕਿਨ ਪੰਜਾਬ ਦੇ ਵਿੱਚ ਜਿਵੇਂ ਹੀ ਹੜ੍ਹਾਂ ਦੀ ਸਥਿਤੀ ਨਾਜ਼ੁਕ ਬਣੀ ਤੇ ਇਹ ਰਾਤੋਂ ਰਾਤ ਦਿੱਲੀ ਨੂੰ ਤਿੱਤਰ ਹੋ ਗਿਆ।